ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਬੜੇ ਸਵਾਲ ਖੜੇ ਹੋ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਰਿਹਾ ਹੋਣਗੇ, ਕਦੋਂ ਉਹਨਾਂ ਦੀ ਰਿਹਾਈ ਮੁਮਕਿਨ ਹੋ ਸਕੇਗੀ, ਔਰ ਉਹ ਵੀ ਉਸ ਸਥਿਤੀ ਦੇ ਵਿੱਚ ਜਦੋਂ NSA ਹੋਰ ਅਗਾਂਹ ਵਧਾ ਦਿੱਤੀ ਗਈ ਹੈ। ਇਸ ਸਵਾਲ ਦਾ ਉੱਤਰ ਲੈਣਾ ਬਹੁਤ ਜ਼ਰੂਰੀ ਹੈ, ਜਾਣਨਾ ਬਹੁਤ ਜ਼ਰੂਰੀ ਹੈ ਕਿ ਆਖਰਕਾਰ ਇਹ ਕਿਸ ਤਰ੍ਹਾਂ ਹੋਵੇਗਾ। ਔਰ ਇਸੇ ਵਾਸਤੇ ਸੋਲਿਸਿਟਰ ਜਨਰਲ ਦੇ ਵੱਲੋਂ ਕੁਝ ਬਿਆਨ, ਕੁਝ ਗੱਲਾਂ, ਕੁਝ ਹੱਲ ਜਿਹੜੇ ਨੇ ਉਹ ਸਾਂਝੇ ਕੀਤੇ ਗਏ ਨੇ। ਸੋਲਿਸਿਟਰ ਜਨਰਲ ਸਤਿਆਪਾਲ ਜੈਨ ਦੇ ਵੱਲੋਂ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। ਉਹਨਾਂ ਨੇ ਸਾਫ਼ ਦੱਸਿਆ ਕਿ ਦਰਅਸਲ ਇਹ ਸਾਰਾ ਮੈਟਰ ਜਿਹੜਾ ਹੈਗਾ ਆ ਉਹ ਹੁਣ ਨਾਰਮਲ ਕੋਰਟ ਪ੍ਰੋਸੀਡਿੰਗ ਦਾ ਹਿੱਸਾ ਨਹੀਂ ਰਹਿ ਗਿਆ, ਉਸ ਦੇ ਵਿੱਚ ਇੱਕ ਹੋਰ ਪਾਇਦਾਨ ਜਿਹੜਾ ਉਹ ਜੁੜ ਚੁੱਕਿਆ ਹੈ। ਇਹ ਸਾਰਾ ਮਾਮਲਾ ਹੁਣ ਇੱਕ ਸਪੈਸ਼ਲ ਬੈਂਚ ਦੇ ਕੋਲ ਜਾਵੇਗਾ। ਇਹ ਸਪੈਸ਼ਲ ਬੈਂਚ ਜਿਹੜਾ ਹੈ ਉਹ ਸੁਪਰੀਮ ਕੋਰਟ ਦੇ ਆਰਡਰਸ ਦੇ ਅਨੁਸਾਰ ਬਣਿਆ ਸੀ। ਦੱਸ ਦਈਏ ਕਿ ਸਪੈਸ਼ਲ ਬੈਂਚ ਹੈ ਕੀ, ਇਹ ਜਿਹੜਾ ਡਿਵੀਜ਼ਨਲ ਬੈਂਚ ਹੈਗਾ ਇਸ ਦਾ ਕੰਮ ਕੀ ਹੈ ਔਰ ਕਿਸ ਤਰ੍ਹਾਂ ਇਹ ਕੰਮ ਕਰਦਾ। ਦਰਅਸਲ ਸੁਪਰੀਮ ਕੋਰਟ ਨੇ ਕੁਝ ਸਾਲਾਂ ਪਹਿਲਾਂ ਇਹ ਆਦੇਸ਼ ਜਾਰੀ ਕੀਤੇ ਸੀ ਹਾਈ ਕੋਰਟਸ ਨੂੰ ਕਿ ਦਰਅਸਲ ਖਾਸ ਕਰਕੇ ਉਹਨਾਂ ਸਿਚੁਏਸ਼ਨਸ ਦੇ ਵਿੱਚ ਜਿਸ ਦੇ ਵਿੱਚ ਸਿਆਸਤਦਾਨ ਇਨਵੋਲਵਡ ਹੁੰਦੇ ਨੇ, ਖਾਸ ਕਰਕੇ ਸੰਸਦ ਮੈਂਬਰ ਜਾਂ ਸਾਬਕਾ ਸੰਸਦ ਮੈਂਬਰ, ਵਿਧਾਇਕ ਜਾਂ ਸਾਬਕਾ ਵਿਧਾਇਕ ਇਨਵੋਲਵਡ ਹੁੰਦੇ ਨੇ, ਉਹਨਾਂ ਮੈਟਰਸ ਦੇ ਵਿੱਚ ਬਹੁਤ ਵਾਰ ਇਦਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਚੀਜ਼ਾਂ ਨੂੰ, ਮਸਲਿਆਂ ਨੂੰ ਦਬਾ ਦਿੱਤਾ ਗਿਆ। ਕਈ ਵਾਰ ਚਲਾਨ ਨਹੀਂ ਪੇਸ਼ ਕਰਨ ਦਿੱਤੇ ਜਾਂਦੇ, ਕਈ ਵਾਰ FIRs ਨਹੀਂ ਦਰਜ ਹੁੰਦੀਆਂ, ਔਰ ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਤੇ ਜਦੋਂ ਸ਼ਿਕਾਇਤ ਆਉਂਦੀ ਹੈ ਉਸ ਵਾਸਤੇ ਇੱਕ ਸਪੈਸ਼ਲ ਪ੍ਰੋਸੀਡਿੰਗ ਹੋਣੀ ਜ਼ਰੂਰੀ ਸੀ, ਜਿਸ ਵਾਸਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਮੁਤਾਬਿਕ ਹਾਈ ਕੋਰਟਸ ਨੂੰ ਇਹ ਹੁਕਮ ਜਾਰੀ ਹੋਏ ਸੀਗੇ ਕਿ ਇੱਕ ਸਪੈਸ਼ਲ ਡਿਵੀਜ਼ਨਲ ਬੈਂਚ ਬਣਾਇਆ ਜਾਵੇ ਜਿਹੜਾ ਕਿ ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਤੇ ਇਹਨਾਂ ਦੀ ਛੇਤੀ ਕਾਰਵਾਈ ਜਿਹੜੀ ਆ ਉਹ ਪਵਾ ਸਕੇ, ਛੇਤੀ ਇਹਨਾਂ ਨੂੰ ਪ੍ਰੋਸੀਡ ਕਰਵਾ ਸਕੇ, ਤਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਹੱਲ ਕਰਕੇ ਅਗਾਂਹ ਵੱਲ ਨੂੰ ਤੋਰਿਆ ਜਾਵੇ। ਹੁਣ ਕੀ ਇਹਨਾਂ ਸਪੈਸ਼ਲ ਬੈਂਚਸ ਦਾ ਕੰਮ ਹੋਵੇਗਾ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਮਨਜ਼ੂਰ ਜਾਂ ਨਾਮਨਜ਼ੂਰ ਕੀਤਾ ਜਾਵੇ? ਨਹੀਂ। ਦਰਅਸਲ ਇਹ ਸਪੈਸ਼ਲ ਬੈਂਚਸ ਸਿਰਫ ਇਹ ਕੰਮ ਕਰਦੇ ਨੇ ਕਿ ਸਾਰਾ ਮਸਲਾ ਸਟੱਡੀ ਕਰਕੇ ਤੇ ਇਸ ਨੂੰ ਅਗਾਂਹ ਛੇਤੀ ਤੋਰਿਆ ਜਾਵੇ, ਯਾਨੀ ਕਿ ਜਿਹੜੀਆਂ ਚੀਜ਼ਾਂ, ਜਿਹੜੇ ਮਸਲੇ ਨਾਰਮਲ ਅਦਾਲਤਾਂ ਦੇ ਵਿੱਚ ਰਹਿ ਕੇ, ਹਾਈ ਕੋਰਟਸ ਦੇ ਵਿੱਚ ਵੀ ਭਾਵੇਂ ਹੋਣ ਤੇ ਉੱਥੇ ਰਹਿ ਕੇ ਤੇ ਲੰਮਾ ਲੰਮਾ ਸਮਾਂ ਡਿਲੇ ਹੁੰਦੇ ਰਹਿੰਦੇ ਨੇ, ਇਹਨਾਂ ਸਪੈਸ਼ਲ ਬੈਂਚ ਦਾ ਕੰਮ ਹੁੰਦਾ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਹੱਲ ਕਰਵਾਇਆ ਜਾਵੇ ਤੇ ਅਗਲੀਆਂ ਪ੍ਰੋਸੀਡਿੰਗਸ ਅਮਲ ਦੇ ਵਿੱਚ ਲਿਆਂਦੀਆਂ ਜਾਣ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਾਮਲਾ ਉਹ ਇਸ ਸਪੈਸ਼ਲ ਬੈਂਚ ਦੇ ਕੋਲ ਜਾਵੇਗਾ। ਇਸ ਸਪੈਸ਼ਲ ਬੈਂਚ ਦੇ ਕੋਲ ਸਾਰੀ ਜਾਣਕਾਰੀ ਜਾਵੇਗੀ। ਪੰਜਾਬ ਸਰਕਾਰ, ਹਰਿਆਣਾ ਸਰਕਾਰ, ED ਵਰਗੇ ਵੱਖ-ਵੱਖ ਜਿਹੜੀਆਂ ਏਜੰਸੀਆਂ ਹੈਗੀਆਂ ਨੇ ਭਾਰਤ ਦੀਆਂ, ਉਹ ਸਾਰੀਆਂ ਇਸ ਬੈਂਚ ਦੇ ਵਿੱਚ ਰਹਿਣਗੀਆਂ, ਇਸ ਦੀਆਂ ਪਾਰਟਨਰ ਰਹਿਣਗੀਆਂ, ਔਰ ਪੰਜਾਬ ਸਰਕਾਰ ਦੇ ਵੱਲੋਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਇਸ ਸਪੈਸ਼ਲ ਬੈਂਚ ਨੂੰ ਸੌਂਪੀ ਜਾਵੇਗੀ। ਇਹ ਸਪੈਸ਼ਲ ਬੈਂਚ ਅੱਗੇ ਉਸ ਨੂੰ ਸਟੱਡੀ ਕਰਕੇ ਤੇ ਇਸ ਦੀ ਪ੍ਰੋਸੀਡਿੰਗ ਛੇਤੀ ਤੋਂ ਕਰਵਾਵੇਗਾ ਤਾਂ ਕਿ ਆਉਂਦੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜਾਂ ਫਿਰ ਉਹਨਾਂ ਦੀ ਕੈਦ, ਕੁਝ ਵੀ ਜੋ ਸਾਹਮਣੇ ਆਉਂਦਾ ਆ ਫੈਸਲੇ ਦੇ ਵਿੱਚ, ਉਸ ਨੂੰ ਮੁਮਕਿਨ ਬਣਾਇਆ ਜਾ ਸਕੇ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਇਸੇ ਆਧਾਰ ਦੇ ਉੱਤੇ ਹੁਣ ਇਹ ਸਪੈਸ਼ਲ ਬੈਂਚ ਜਿਹੜਾ ਉਹ ਅਮਲ ਦੇ ਵਿੱਚ ਲਿਆਵੇਗਾ, ਡਿਵੀਜ਼ਨਲ ਬੈਂਚ ਜਿਹੜਾ ਉਹ ਸਾਹਮਣੇ ਆਵੇਗਾ ਔਰ ਇਸ ਮਾਮਲੇ ਨੂੰ ਛੇਤੀ ਤੋਂ ਛੇਤੀ ਹੱਲ ਕਰਾਉਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਲਗਾਤਾਰ ਕੋਸ਼ਿਸ਼ ਚੱਲਦੀ ਪਈ ਸੀ, ਜਾਣਨ ਦੀ ਕੋਸ਼ਿਸ਼ ਚੱਲਦੀ ਪਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਕਦੋਂ ਹੋਣਗੇ, ਕਦੋਂ ਬਾਹਰ ਆਉਣਗੇ, ਆਉਣਗੇ ਜਾਂ ਨਹੀਂ ਆਉਣਗੇ। ਕੋਈ 24 ਤਰੀਕ ਨੂੰ ਕਹਿ ਰਿਹਾ ਸੀ, ਕੋਈ 28 ਤਰੀਕ ਨੂੰ ਕਹਿ ਰਿਹਾ ਸੀ, ਕੋਈ 1 ਜੁਲਾਈ ਨੂੰ ਕਹਿ ਰਿਹਾ ਸੀ। ਜੁਲਾਈ ਮਹੀਨਾ ਜ਼ਰੂਰ ਮਖਸੂਸ ਕਰ ਦਿੱਤਾ ਗਿਆ ਕਿਉਂਕਿ ਜੁਲਾਈ ਮਹੀਨੇ ਦੇ ਵਿੱਚ ਇਸ ਬੈਂਚ ਦੀ ਅਗਲੀ ਸੁਣਵਾਈ ਹੋਵੇਗੀ, ਪਰ ਉਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦਾ ਬਾਹਰ ਆਉਣਾ ਅਜੇ ਤੱਕ ਨਾਮੁਮਕਿਨ ਲੱਗਦਾ ਪਿਆ। ਫਿਲਹਾਲ ਇਸ ਮਸਲੇ ਨੂੰ ਲੈ ਕੇ ਸੌਲਿਸਟਰ ਜਨਰਲ ਨੇ ਜ਼ਰੂਰ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਇਹ ਮਾਮਲਾ ਸਪੈਸ਼ਲ ਡਿਵੀਜ਼ਨਲ ਬੈਂਚ ਕੋਲ ਜਾਵੇਗਾ ਔਰ ਉਸ ਤੋਂ ਬਾਅਦ ਅੱਗੇ ਇਸ ਦੀ ਪ੍ਰੋਸੀਡਿੰਗ ਜਿਹੜੀ ਹੈ ਉਹ ਕਰਵਾਈ ਜਾਵੇਗੀ। ਹੁਣ ਜੁਲਾਈ ਮਹੀਨੇ ਦੇ ਵਿੱਚ ਕੀ ਫੈਸਲਾ ਸੁਣਾਇਆ ਜਾਂਦਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਉਸ ਤੋਂ ਪਹਿਲਾਂ ਇਹ ਵੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਚੁੱਕੇ ਨੇ, ਉਹਨਾਂ ਨੇ ਸਹੁੰ ਵੀ ਚੁੱਕਣੀ ਹੋਵੇਗੀ। 24 ਜੂਨ ਨੂੰ ਲੋਕ ਸਭਾ ਸਪੀਕਰ ਦੀ ਚੋਣ ਕਰ ਲਈ ਜਾਵੇਗੀ ਤਾਂ ਉਸ ਤੋਂ ਬਾਅਦ ਸੁਭਾਵਿਕ ਤੌਰ ਦੇ ਉੱਤੇ ਸਹੁੰ ਚੁੱਕ ਸਮਾਗਮ ਜਿਹੜੇ ਨੇ ਸ਼ੁਰੂ ਹੋ ਜਾਣਗੇ। ਕੀ ਉਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇਗੀ ਜਾਂ ਫਿਰ ਜੁਲਾਈ ਮਹੀਨੇ ਦੇ ਵਿੱਚ ਸੁਣਵਾਈ ਤੋਂ ਬਾਅਦ ਸਹੁੰ ਜਿਹੜੀ ਆ ਉਹ ਚੁਕਾਈ ਜਾਂਦੀ ਹੈ, ਸਮਾਂ ਦੱਸੇਗਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.